ਪਹਿਲਾਂ ਸਾਡੇ ਜਵਾਕ ਬੇਕਾਰ ਕੀਤੇ ਜਾਂਦੇ ਆ, ਫਿਰ ਉਹਨਾਂ ਦੀ ਔਕਾਤ ਨੂੰ ਖਰੀਦਿਆ ਜਾਂਦਾ, ਉਹ ਫਿਰ ਸਿਆਸੀ ਨਿਸ਼ਾਨੇ ਖੁੰਢੇ ਜਾਂਦੇ ਆ। ਉਹੀ ਕਤਲ ਤੁਹਾਡੇ ਸਾਹਮਣੇ ਜਿਹੜਾ ਇਹ ਹੋਇਆ। ਮੈਂ ਕਹਿੰਦਾ ਜੇ ਮੇਰੇ ਜਵਾਕ ਦੀ ਅੱਜ ਜਾਂਚ ਢੰਗ ਨਾਲ ਹੋ ਜੇ, ਸਿਆਸੀ ਲੀਡਰ ਤੁਹਾਡੇ ਸਾਹਮਣੇ ਆ ਜਾਣਗੇ। ਜੇ ਅੱਜ ਸੁਖਵਿੰਦਰ ਦੇ ਕਤਲ ਦੀ ਜਾਂਚ ਜਿਹੜੀ ਅੱਗੇ ਨਹੀਂ ਵਧਣੀ, ਜਿਹੜਾ ਮੇਰੇ ਖੁਸ਼ ਹੈ, ਜਦੋਂ ਤੁਸੀਂ ਇੱਥੋਂ ਲਾਸ਼ ਚੱਕ ਲਈ, ਉਸ ਤੋਂ ਬਾਅਦ ਤੁਹਾਡਾ ਮਸਲਾ ਖਤਮ। ਤੁਸੀਂ ਕੱਲੀਆਂ ਦਫ਼ਤਰਾਂ ਦੇ ਗੇੜੇ ਮਾਰ ਜੋਗੇ ਰਹਿ ਜਾਓਗੇ, ਕਿਸੇ ਨੇ ਤੁਹਾਡੀ ਗੱਲ ਨਹੀਂ ਪੁੱਛਣੀ। ਆ ਤੁਹਾਡੇ ਸਾਹਮਣੇ ਖੜਾ ਵਿਧਾਨ ਸਭਾ 'ਚ ਜਾ ਕੇ ਬਹਿ ਗਿਆ ਮੰਤਰੀ, ਪੱਚੀ ਫੁੱਟ ਦੀ ਦੂਰੀ ਤੇ ਬੈਠਾ ਸੀ ਮੁੱਖ ਮੰਤਰੀ, ਉਹਨੇ ਇਹ ਨਹੀਂ ਕਿਹਾ ਬਜ਼ੁਰਗ ਜੋੜਾ ਯਾਰ, ਤਰਸ ਦੇ ਆਧਾਰ ਦੇ ਉੱਤੇ ਉਹਨੂੰ ਅੰਦਰ ਬਿਠਾ ਕੇ ਚਾਹ ਦਾ ਕੱਪ ਹੀ ਪਿਆ ਦਿਓ। ਦੁਖੀ ਨੇ ਦੁਨੀਆ ਜਿਹੜੀ ਹੈ ਇਹਦੀ, ਪਰ ਨਹੀਂ ਕੋਈ ਤਰਸ ਨਹੀਂ ਕਰਦਾ ਵੀਰ ਮੇਰੇ। ਆਹ ਤਾਂ ਅਸੀਂ ਇਹੋ ਜਿਹੇ ਭੰਡਾ ਲਿਆ ਕੇ ਬਿਠਾਤੇ ਜਿਨ੍ਹਾਂ ਦਾ ਕੰਮ ਸਟੇਜ ਤੱਕ ਹੀ ਸੀ, ਲੋਕਾਂ ਨੂੰ ਹਸਾਉਣਾ ਸੀ, ਸਾਨੂੰ ਬੇਵਕੂਫ ਬਣਾ ਕੇ ਸੱਤਾ ਲੈ ਗਏ। ਹੁਣ ਵੀ ਸੋਚ ਲਿਓ, ਮੀਤ ਹੇਅਰ ਦੀਆਂ ਜਿਹੜੇ ਇਹ ਵਿਧਾਨ ਸਭਾ ਦੇ ਵਿੱਚ ਬੋਲਦੇ ਆ, ਧਿਆਨ ਰੱਖਿਆ ਕਰੋ, ਬੰਦੇ ਦੀ ਸੋਚ ਇੱਕ ਸ਼ਬਦ ਤੋਂ ਪਤਾ ਲੱਗ ਜਾਂਦੀ ਹੈ। ਤੁਸੀਂ ਭੋਲੇ ਹੋ, ਫੇਰ ਇਲੈਕਸ਼ਨ ਦੇ ਵੇਲੇ ਕੁਝ ਹੋਰ ਸਿਸਟਮ ਬਣ ਜਾਂਦਾ, ਤੁਸੀਂ ਉਹਨਾਂ ਦੇ ਮਗਰ ਲੱਗ ਜਾਂਦੇ। ਜਦੋਂ ਇੱਕ ਵਾਰ ਐਮਐਲਏ ਬਣਾਤਾ, ਦੂਜੀ ਵਾਰ ਤੁਸੀਂ ਐਮਪੀ ਬਣਾਤਾ।